ਕਸਬਾ ਆਦਮਪੁਰ ਦੇ ਪੈਂਦੇ ਪਿੰਡ ਲੁਟੇਰਾ ਖੁਰਦ ਵਿਖੇ ਐਨਆਰਆਈ ਦਲਜੀਤ ਸਿੰਘ ਮਨਹਾਸ ਦੇ ਗ੍ਰਹਿ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਜੀਤਲਾਲ ਭੱਟੀ ਅਤੇ ਆਮ ਆਦਮੀ ਪਾਰਟੀ ਦੇ ਹੋਰ ਵੀ ਉਮੀਦਵਾਰਾਂ ਨੇ ਵੱਡੀ ਗਿਣਤੀ 'ਚ ਆਏ ਲੋਕਾਂ ਸਾਹਮਣੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਐਨਆਰਆਈ ਦਲਜੀਤ ਸਿੰਘ ਮਨਹਾਸ ਅਤੇ ਹਰਮਿੰਦਰ ਸਿੰਘ ਕਾਲਰਾ ਸਰਪੰਚ ਨੇ ਜਾਣਕਾਰੀ ਸਾਂਝੀ ਕੀਤੀ।
ਇਹ ਰੂਟੀਨ ਦੇ ਪ੍ਰੋਗਰਾਮ ਆ। ਅੱਜ ਕੁੱਲ ਦਸ ਪ੍ਰੋਗਰਾਮ ਆ ਟੀਨੂ ਸਾਹਿਬ ਦੇ। ਪਹਿਲਾ ਪ੍ਰੋਗਰਾਮ ਲਟੇਰਾ ਖੁਰਦ ਦੇ ਵਿੱਚ ਆ ਤੇ ਜਿਹੜਾ ਆ ਆਪਣੀ ਦੀ ਲੋਕਲ ਟੀਮ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਇਹ ਇਹ ਆਮ ਆਦਮੀ ਪਾਰਟੀ ਦੀਆਂ ਵੋਟਾਂ ਜਾਂ ਮਤਲਬ ਉਹਨਾਂ ਦੀ ਮਤਲਬ ਉਹਨਾਂ ਦੀ ਕੰਪੇਨ ਦਾ ਇੱਕ ਹਿੱਸਾ ਆ। ਤੇ ਟੀਨੂ ਸਾਹਿਬ ਹੁਣੀ ਇੱਥੇ ਆ ਰਹੇ ਆ, ਜੀਤ ਲਾਲ ਭੱਟੀ ਜੀ ਹੁਣੀ ਇੱਥੇ ਪਹਿਲਾਂ ਪਹੁੰਚ ਚੁੱਕੇ ਆ, ਹੋਰ ਪਤਵੰਤੇ ਸਾਰੇ ਸੱਜਣ ਇੱਥੇ ਜਿਹੜੇ ਆਏ ਆ ਜਾਂ ਬਾਕੀ ਆ ਰਹੇ ਆ ਤੇ ਪ੍ਰੋਗਰਾਮ ਦਸ ਪੰਦਰਾਂ ਮਿੰਟ ਤੱਕ ਸ਼ੁਰੂ ਹੋ ਜਾਊਗਾ ਤੇ ਉਸ ਤੋਂ ਬਾਅਦ ਦੇ ਵਿੱਚ ਅਗਲਾ ਪ੍ਰੋਗਰਾਮ ਜਿਹੜਾ ਡਰੋਲੀ ਦੇ ਵਿੱਚ ਹੈਗਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਪਵਨ ਕੁਮਾਰ ਟੀਨੂ ਜੀ ਆਪ ਪਾਰਟੀ ਦੇ ਲੋਕ ਸਭਾ ਉਮੀਦਵਾਰ ਸਾਡੇ ਆਦਮਪੁਰ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਆ ਕੇ ਚੋਣ ਪ੍ਰਚਾਰ ਕਰ ਰਹੇ ਆ। ਅੱਜ ਉਹਨਾਂ ਦਾ ਪਹਿਲਾ ਨੌ ਸਵਾ ਨੌ ਵਜੇ ਜਿਹੜਾ ਟਾਈਮ ਆ, ਦੋਨੇ ਲਟੇਰਾ ਲਟੇਰਾ ਖੁਰਦ, ਲਟੇਰਾ ਕਲਾਂ ਦੇ ਵਿੱਚ। ਇਸ ਤੋਂ ਅੱਗੇ ਜਿਹੜਾ ਹੈਗਾ ਆ ਡਰੋਲੀ ਖੁਰਦ ਦਾ, ਫਿਰ ਡਰੋਲੀ ਕਲਾਂ ਦਾ, ਤਾਂ ਫਿਰ ਹੈਗਾ ਪਧਿਆਣੇ ਦਾ ਜੀ। ਤੇ ਅੱਜ ਸਾਡੇ ਦਲਜੀਤ ਸਿੰਘ ਐਨ ਆਰ ਆਈ ਉਹਨਾਂ ਦੇ ਗ੍ਰਹਿ ਵਿਖੇ ਆ ਰਹੇ ਆ ਲਟੇਰੇ ਖੁਰਦ ਜੀ, ਤੇ ਉਹਨਾਂ ਨੂੰ welcome ਕਰਨ ਨੂੰ ਸਾਰੀ ਟੀਮ ਪਹੁੰਚੀ। ਉਹ ਆਪ ਪਾਰਟੀ ਦੇ ਵਰਕਰ ਹੁੰਮ ਹੁਮਾ ਕੇ ਜਿਹੜਾ ਲੋਕਾਂ ਦੇ ਵਿੱਚ ਜੋਸ਼ ਆ, ਲੋਕ ਇੱਕ ਤਰੀਕ ਦੀ ਵੇਟ ਕਰ ਰਹੇ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੀ ਪਵਨ ਕੁਮਾਰ ਟੀਨੂ ਨੂੰ ਤੇ ਭਗਵੰਤ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰਨ ਨੂੰ। ਪੂਰੇ ਲੋਕ ਤੱਤਵਰ ਤੱਤ ਬੈਠੇ ਆ ਵੀ ਇੱਕ ਤਰੀਕ ਦੀ ਵੇਟ ਕਰ ਰਹੇ ਆ। ਪੂਰਾ ਲੋਕਾਂ 'ਚ ਉਤਸ਼ਾਹ ਆ ਕਿ ਆਮ ਪਾਰਟੀ ਦਾ ਜਿਹੜਾ ਐਮਪੀ ਆ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਆ ਕਿ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਾਉਣ ਨੂੰ। ਇਸ ਕਰਕੇ ਜਾਣੀ ਕਿ ਬਹੁਤ ਵਧੀਆ ਲੋਕਾਂ ਦਾ ਰੁਝਾਨ ਆ ਜੀ ਤੇ ਸਭ ਠੀਕ ਠਾਕ ਚੱਲ ਰਿਹਾ ਆ। ਪਰਮਾਤਮਾ ਕਿਰਪਾ ਕਰੂਗਾ ਚਾਰ ਤਰੀਕ ਨੂੰ ਤੇ ਸ਼੍ਰੀ ਪਵਨ ਕੁਮਾਰ ਟੀਨੂ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਤਾਂ ਇਲਾਕੇ ਦੀ ਜਿੱਤ ਕੇ ਡਿਵੈਲਪਮੈਂਟ ਕਰਨਗੇ ਜੀ।
ਇਸ ਮੌਕੇ ਹਲਕਾ incharge Jeet Lal Bhatti, Paramjit Singh market committee chairman Adampur, Harminder Singh sarpanch Kalra, Harpreet Singh Happy ਤੋਂ ਇਲਾਵਾ ਹੋਰ ਵੀ ਇਲਾਕਾ ਵਾਸੀ ਹਾਜ਼ਰ ਸਨ। ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।